ਜਦੋਂ ਲੋਕਾਂ ਨੂੰ ਦਿੱਤਾ ਉਹ ਇੱਕ ਕੈਪਸੂਲ ਡੇਲੀ ਪੰਚਮ ਹਲਦੀ ਦੇ ਦੁੱਧ ਨਾਲ, ਫਿਰ ਹੁਣ ਲੋਕ ਕਹਿਣ ਜੀ ਪੰਚਮ ਹਲਦੀ ਗੋਇਲ ਸਾਹਿਬ, ਮੈਂ ਕਿਹਾ ਇਹ ਵੀ ਲਿਖ ਲਓ, ਬਣਾ ਲਓ ਘਰੇ। ਉਹਦੇ 'ਚ ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ ਤੇ ਇੱਕ ਉਹਦੇ 'ਚ ਪੈਂਦੀ ਆ ਆਪਣੀ ਜੰਗਲੀ ਹਲਦੀ ਤੇ ਇੱਕ ਨਾਰਮਲ ਜਿਹੜੀ ਪੀਲੀ ਹਲਦੀ। ਪੰਜਾਂ ਦਾ ਮੈਂ ਨਾਂ ਬੋਲਤਾ, ਬਾਰ-ਬਾਰ ਫੋਨ ਨਾ ਕਰਿਆ ਕਰੋ, ਐਂ ਬੈਕ ਕਰਕੇ ਸੁਣ ਲਿਓ, ਲਿਖ ਲਿਓ, ਬਣਾ ਲਿਓ, ਹੈਨਾ, ਜਾਂ ਫਿਰ ਗਿੱਲ ਸਾਹਿਬ ਨੂੰ ਫੋਨ ਕਰ ਲਿਓ।
ਮੈਨੂੰ ਪਤਾ ਅੱਜ ਲੱਗਾ ਵੀ ਹਲਦੀਆਂ ਇੰਨੇ ਤਰੀਕੇ ਦੀਆਂ ਹੁੰਦੀਆਂ।
ਮੈਨੂੰ ਵੀ।
ਇਹ ਪੰਜੋ ਹਲਦੀਆਂ ਜਦੋਂ ਪੈਂਦੀਆਂ ਨੇ ਨਾ ਜੀ, ਇਹ ਬਾਈਬਾਦੀ ਨੂੰ ਖਤਮ, ਯੂਰਿਕ ਐਸਿਡ, ਯੂਰੀਆ ਸਭ ਕੰਟਰੋਲ। ਇਹਦੀ ਇੱਕ ਐ ਦੋ ਚੁਟਕੀ, ਦੋ ਤਿੰਨ ਚੁਟਕੀਆਂ ਦੁੱਧ 'ਚ ਪਾ ਕੇ ਇਹਨੂੰ ਘੋਲ ਕੇ ਚੰਗੀ ਤਰ੍ਹਾਂ, ਉਹ ਦੁੱਧ ਦੇ ਨਾਲ ਇਹ ਕੈਪਸੂਲ ਰਾਤ ਨੂੰ ਜਦੋਂ ਬਜ਼ੁਰਗ ਖਾਂਦੇ ਆ, ਤੇ ਇੱਕ ਤੇਲ ਬਣਿਆ ਕਾਲੇ ਗੋਂਦ ਤੋਂ ਹੀ ਤੇਲ ਬਣਾਇਆ, ਕਾਲੇ ਗੋਂਦ ਤੋਂ ਹੀ ਕਰੀਮ ਬਣਾਈ।
ਹਾਂਜੀ, ਹਾਂਜੀ,
ਅਸੀਂ ਫਿਰ ਸਾਰਾ ਸਾਰੇ ਗਾਮਾ ਇਹਦੇ 'ਚ ਹੀ ਪਾਇਆ ਵੀ ਕਾਲੇ ਗੋਂਦ 'ਚ ਹੀ ਕਰਨਾ ਕੰਮ, ਪੂਰੇ ਸੁਰ ਇਹਨੂੰ ਲਾ ਕੇ ਦਿੱਤੇ। ਤਾਂ ਉਹ ਨਾ ਜੀ ਜਦੋਂ ਬਣਿਆ ਤਾਂ ਫਿਰ ਤੇਲ ਦੇਣੇ ਰਾਤ ਨੂੰ ਕਰੀਮ।